ਇਹਦੀ ਮੀਟਿੰਗ ਦੀ।
ਇਹ ਮੁਕੱਦਮਾ ਨੰਬਰ ਅਠਾਸੀ ਜਿਹੜਾ ਹੈਗਾ ਮਿਤੀ ਵੀਹ ਛੇ ਚੌਵੀ ਦਾ ਦਰਜ ਕੀਤਾ ਗਿਆ ਹੈ N D P S act ਦੇ ਤਹਿਤ ਤਲਵੰਡੀ ਸਾਬੋ ਥਾਣੇ ਦੇ ਵਿੱਚ, ਜਿਸ ਦੇ ਵਿੱਚ ਇੱਕ ਤਰਸੇਮ ਚੰਦ ਉਰਫ ਟੈਪੀ ਹੈ, ਅ, ਇਹ ਮੌੜ ਮੰਡੀ ਦੇ ਰਹਿਣ ਵਾਲੇ ਹੈਗੇ। ਇਹਨਾਂ ਤੇ ਪਹਿਲਾਂ ਵੀ ਅੱਠ ਨੌ ਮੁਕੱਦਮੇ N D P S act ਦੇ ਵਿੱਚ ਦਰਜ ਹੈਗੇ ਤੇ ਇਹਨਾਂ ਦੇ ਅਸੀਂ ਜਿਹੜੇ ਦੋ ਤਿੰਨ ਥਾਵਾਂ ਦੀ ਸਰਚ ਕੀਤੀ ਸੀਗੀ ਡਰੱਗ ਇੰਸਪੈਕਟਰ ਨੂੰ ਸਾਡੇ ਡੀ ਐਸ ਪੀ ਨੇ ਨਾਲ ਲੈ ਕੇ, ਤਾਂ ਜਿਸ ਦੇ ਵਿੱਚ ਇਹਨਾਂ ਦਾ ਇੱਕ ਗੋਡਾਊਨ ਸੀਗਾ, ਉਸ ਦੇ ਵਿੱਚੋਂ ਕਾਫੀ ਲੱਖਾਂ ਦੀ ਮਾਤਰਾ ਦੇ ਵਿੱਚ ਸਾਨੂੰ ਜਿਹੜੀ ਹੈਗੀ ਹੈ ਗੋਲੀਆਂ ਬਰਾਮਦ ਹੋਈਆਂ, ਜਿਸ ਦੇ ਵਿੱਚ ਕਲੋਨਾਜ਼ੇਪਾਮ, ਲੋਰਾਜ਼ੇਪਾਮ, ਅਲਪਰਾਜ਼ੋਲਾਮ ਜਿਹੜੀ ਕਿ N D P S act ਦੇ ਵਿੱਚ ਆਉਂਦੀਆਂ ਗੋਲੀਆਂ। ਉਸ ਤੋਂ ਇਲਾਵਾ ਅ, ਜਿਹੜੇ ਕੈਪਸੂਲ ਹੈਗੇ ਲਗਭਗ ਵੀਹ ਲੱਖ ਬਤਾਲੀ ਹਜ਼ਾਰ ਚਾਰ ਸੌ ਸੱਤਰ ਕੈਪਸੂਲ ਤੇ ਟੈਬਲੇਟਸ ਤਿੰਨ ਲੱਖ ਅਠਾਹਠ ਹਜ਼ਾਰ ਦੋ ਸੌ ਪੰਜਾਹ, ਇਹ ਪ੍ਰੀਗਾਬਾਲਿਨ ਸਾਲਟ ਤੇ ਉਹਦੇ ਨਾਲ ਸੰਬੰਧਿਤ ਜਿਹੜੇ ਸਾਲਟਸ ਹੈਗੇ ਉਹਨਾਂ ਦੇ ਕੈਪਸੂਲ ਤੇ ਟੈਬਲੇਟਸ ਵੀ ਸਾਨੂੰ ਬਰਾਮਦ ਹੋਏ।
ਸਰ, ਇਹ ਇੰਨੀ ਭਾਰੀ ਮਾਤਰਾ ਦੇ ਵਿੱਚ ਆਖਰ ਇਹ ਕਿੱਥੇ ਜਾਂਦਾ ਸੀਗਾ ਜੀ ਇਹਨਾਂ ਦਾ ਇੰਨਾ ਮਾਲ ਜਿਹੜਾ?
ਇਹ ਅ, ਜਿਹੜਾ ਅਸੀਂ ਬੈਕਵਰਡ ਲਿੰਕੇਜ ਕਰਕੇ ਐਸਟੈਬਲਿਸ਼ ਕੀਤਾ ਸੀਗਾ, ਜਿਹੜਾ ਇੱਕ ਅ, ਇਹਨਾਂ ਦਾ ਇੱਕ ਤਲਵੰਡੀ ਦੇ ਵਿੱਚ ਇੱਕ ਡਰੱਗ ਸਟੋਰ ਸੀਗਾ, ਇੱਕ ਕੈਮਿਸਟ ਦੀ ਸ਼ਾਪ ਸੀਗੀ, ਜਿਹਦੇ ਵਿੱਚ ਅਸੀਂ ਐਕਟੀ ਉਹਦੇ ਖਿਲਾਫ ਐਕਸ਼ਨ ਲਿਆ ਸੀਗਾ, ਜਿਸ ਦੌਰਾਨ ਸਾਨੂੰ ਇਸ ਤਰੀਕੇ ਦੇ ਕੁਝ ਕੈਪਸੂਲਸ ਮਿਲੇ ਸੀਗੇ। ਉਹ ਤੋਂ ਫਿਰ ਬੈਕਵਰਡ ਜਾ ਕੇ ਅਸੀਂ ਜਿਹੜਾ ਹੈਗਾ ਇਹ ਇਸ ਬੰਦੇ ਤੱਕ ਪਹੁੰਚੇ ਹਾਂ ਤੇ ਹੁਣ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਏਗਾ ਕਿ ਕਿੱਥੇ ਕਿੱਥੇ ਦੀ ਸਪਲਾਈ ਸੀਗੀ।
ਸਰ, ਐਡੀ ਵੱਡੀ ਮਾਤਰਾ ਦੇ ਵਿੱਚ ਇਹ ਕਿੱਥੋਂ ਲੈ ਕੇ ਆਇਆ ਸੀਗਾ ਔਰ ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਸਪਲਾਈ ਕਰਦਾ ਸੀ?
ਇਨ ਇਹ ਜਿਹੜਾ ਹੈਗਾ ਇਹਦੀ ਐਕਟੀਵਿਟੀ ਜ਼ਿਆਦਾ ਤਲਵੰਡੀ ਤੇ ਮੌੜ, ਤਲਵੰਡੀ, ਮੌੜ, ਰਾਮਪੁਰਾ ਇਸ ਏਰੀਏ 'ਚ ਜ਼ਿਆਦਾ ਸੀਗੀ। ਅ, ਜਿਹੜਾ ਸੋਰਸ ਹੈਗਾ ਉਹ ਅਸੀਂ ਵੈਰੀਫਾਈ ਕਰਕੇ ਅਗਾਂਹ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰ ਰਹੇ ਹਾਂ ਜੀ।
ਸਰ, ਦੇਖਿਆ ਕਿੰਨੇ ਬੰਦੇ ਜੁੜੇ ਹੋਏ ਆ? ਮੈਨੂਫੈਕਚਰਿੰਗ ਕਿੱਥੇ ਹੁੰਦੀ ਸੀ?
ਹਾਂਜੀ।
ਇੱਥੇ ਪੰਜਾਬ ਦੇ ਵਿੱਚ ਹੋ ਰਹੀ ਹੈ, ਬਾਹਰ ਪੰਜਾਬ?
ਜੀ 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 ਉਹੀ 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 ਸਾਡੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਉਸੇ ਪਾਸੇ ਚੱਲ ਰਹੀ ਹੈ।